ਬਾਬਿਓ, ਮੈਂ ਨਾ ਪਾਰਕਿੰਗ 'ਚ ਖਲੋਤਾ ਸੀ ਤੇ ਮੇਰੇ ਮਗਰ ਚੈੱਕ ਕਰੋ। ਮੈਂ ਇਹਨਾਂ ਕੋਲ ਪਰਮਿਸ਼ਨ ਲਈ, ਮੈਂ ਕਿਹਾ ਵੀਡੀਓ ਬਣਾ ਸਕਦਾ? ਕਹਿੰਦੇ ਕੋਈ ਇਸ਼ੂ ਨਹੀਂ ਹੈ ਵੀਡੀਓ ਦਾ, ਕੋਈ ਚੱਕਰ ਨਹੀਂ ਹੈ, ਆਰਾਮ ਨਾਲ ਬਣਾਓ। ਤੇ ਆਹ ਚੈੱਕ ਕਰਾਉਂਦਾ ਮੈਂ ਤੁਹਾਨੂੰ। ਉਹ ਆ, ਉਹਨੂੰ ਪਾਰਕ ਕਰਨ ਡੇ ਆ ਪਿਛਲੇ ਪਾਸੇ। ਉਹ ਬੰਦੇ ਕੋ ਉਹਦਾ ਪਿਆ ਹੋਇਆ ਵਾ ਰੇਡੀਓ ਜਿਹਾ, ਉਹ ਤੋਂ ਫੋਨ ਕਰਕੇ ਉਹ ਅਗਲੇ ਪਾਸੇ ਨੂੰ ਦੱਸਦਾ ਵੀ ਇੱਦਾਂ ਇੱਦਾਂ ਬੈਕ ਕਰ। ਤੇ ਆਹ ਜਿਹੜਾ ਵਾ ਇਹ ਆਲਰੇਡੀ ਪੈਕ ਹੋਇਆ, ਉਹ ਮਤਲਬ ਪਾਰਕ ਹੋਇਆ। ਤੇ ਇਹ ਕਿੱਡਾ ਲੰਮਾ ਤੁਸੀਂ ਦੇਖ ਲਓ ਇੱਥੋਂ, ਹਨਾ। ਇਹ ਜਿਹੜੇ ਨਾ ਉੱਤੇ ਖੰਭ ਜੇ ਚੱਲਦੇ ਆ ਨਾ, ਉਹ ਚੀਜ਼ ਆ ਇਹ। ਇੱਥੋਂ ਤੱਕ ਸਾਲਾ ਬੂਸਟਰ ਦੇਖ ਲਓ, ਬੂਸਟਰ ਇਹਦੇ ਡਿੱਗੇ ਹੋਏ ਆ। ਵੀ ਇੱਥੋਂ ਜੇ ਕਿੰਨੀਆਂ ਲਾਂਘਾਂ ਮੈਂ ਦੇਖਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਇੱਥੋਂ ਤੱਕ ਵੀਹ ਲਹਿੰਗਾ ਆ। ਥੱਲੇਲੇ ਪਾਸੇ ਇਦਾਂ ਸਾਰਾ ਹੀ। ਇਹਨੇ ਕਿੰਨੀ ਪਾਰਕਿੰਗ ਘੇਰੀ ਹੋਈ ਤੇ ਇੱਕ ਉਹ ਪਾਰਕ ਕਰਦੇ ਪਏ ਉੱਧਰਲੇ ਪਾਸੇ। ਤੇ ਉਹਦੇ ਨਾਲ ਲੱਗਾ ਹੋਇਆ ਵਾ ਉਹ ਬਾਈ ਕੋ ਨੰਬਰ ਹੀ ਇਹਦਾ, ਫੋਨ ਫਾਨ ਉਹਨੂੰ ਕਰਦਾ ਸੀ ਵੀ ਇੰਨਾ ਪਾਰਕ ਕਰ ਜਾਂ ਇਦਾਂ ਕਰ। ਤੇ ਆਹ ਤਾਰ ਲੱਗੀ, ਸਾਰਾ ਇਹਦਾ ਮਗਰੋਂ ਕੰਟਰੋਲ ਹੁੰਦਾ। ਇੱਥੋਂ ਆਪਾਂ ਵੀਹ ਚ ਤੁਰੇ ਲਾਂਘਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਮਤਲਬ ਕੁੱਲ ਮਿਲਾ ਕੇ ਪਚਵੰਜਾ ਹੈਗਾ। ਤੇ ਆਹ ਇਹਦਾ ਮਗਰਲਾ ਸਿਸਟਮ ਆ ਸਾਰਾ ਹੀ। ਇਹ ਉੱਤੇ ਜਿਹੜੇ ਉਹ ਏਅਰ ਵਿੰਡ ਜੇ ਨਹੀਂ ਹੁੰਦੇ ਜਿਹੜੇ ਉਤਲੇ ਪਾਸੇ ਲੱਗਦੇ, ਉਹ ਆ ਚੀਜ਼ ਇਹ। ਆਹ ਇਹਦੀ ਮਗਰ ਧੁਰ ਜੀ ਇੰਨੀ ਕੁ ਆ ਜਾਂਦੀ। ਇਹਦੇ ਮਗਰ ਆ ਜਿੰਨੀਆਂ ਓਵਰ ਸਾਈਡ ਜਿਹੜੇ ਆ ਨਾ, ਇਹ ਸਕੋਰ ਕੀਤੇ ਹੋਏ ਆ ਸਾਰੇ। ਇਹ ਸਕੋਰ ਕਾਂਡੇ ਇੱਕ ਆਹ ਗੱਡੀ ਆ, ਇੱਕ ਉਹ ਆ, ਇੱਕ ਉਹ ਲੱਗੀ ਹੋਈ ਆ। ਉਹਨੂੰ ਉਹਨਾਂ ਨੇ ਪਾਰ ਕਰਤਾ ਪੱਕਾ ਹੀ। ਹੁਣ ਮੈਨੂੰ ਲੱਗਦਾ ਇੱਥੇ ਵੇਟ ਕਰਨਗੇ। ਆਹ ਸੇਫਟੀ ਲਾਈ ਕੋਈ ਇਹਨਾਂ ਦੇ ਲਾਗੇ ਨਾ ਆਵੇ। ਤੇ ਇਹ ਆ ਡਰਾਈਵਰੀ ਬਾਬਿਓ, ਤੇ ਦੇਖ ਲਓ ਤੁਸੀਂ ਵੀ ਕਿਹੜੇ ਹਿਸਾਬ ਨਾਲ, ਹਨਾ। ਮੈਨੂੰ ਲੱਗਦਾ ਆਹ ਡਰਾਈਵਰ ਆ ਜਿਹੜਾ ਆਉਣ ਡਿਆ, ਇਹਦਾ ਵੀ ਸੇਮ ਹੀ ਉੱਦਾਂ ਹੀ ਰੱਖਿਆ ਹੋਇਆ ਵਾ। ਉਹ ਵਿੱਚ ਓਨਾ ਹੀ ਗੈਪ ਚੱਲਣ ਡਿਆ ਤੇ ਉਹ ਅਗਲੇ ਪਾਸੇ ਆ। ਵਧੀਆ ਇਹ ਇਹ ਡਰਾਈਵਰੀਆਂ ਜੇ। ਆਹ ਡਰਾਈਵਰ ਆ ਇਹਨਾਂ ਦਾ। ਇਹ ਸਾਰਾ ਨਾ ਅੰਦਰ ਇਹਦੇ ਸਿਸਟਮ ਹੋਊਗਾ ਵੀ ਜਿੱਦਾਂ ਹਨਾ ਕਿੱਦਾਂ ਆਪਰੇਟ ਕਰਦੇ ਆ। ਅੰਦਰ ਰੇਡੀਓ ਲੱਗਾ ਹੋਇਆ ਜਿੱਦਾਂ ਹਨਾ, ਉੱਥੋਂ ਦੱਸਦੇ ਹੋਣਗੇ ਵੀ ਕਿੱਦਾਂ ਜਾਣਾ, ਕਿਵੇਂ ਜਾਣਾ। ਇਹ ਸਕੇਲ ਤੇ ਵੀ ਜਾਂਦੇ ਆ ਬਾਬੇ, ਇਹ ਨਹੀਂ ਵੀ ਇਹਨਾਂ ਨੂੰ ਕੋਈ ਛੂਟ ਆ ਸਕੇਲ ਦੀ, ਕੋਈ ਛੂਟ ਛਾਟ ਨਹੀਂ ਸਕੇਲ ਦੀ। ਆਹ ਸਿਸਟਮ ਜੇ। ਇਹ ਆਹ ਚੀਜ਼ ਲਾਉਣੀ ਪੈਂਦੀ ਆ, ਆਹ ਝੰਡੀਆਂ ਲਾਉਣੀਆਂ ਪੈਂਦੀਆਂ ਜਿੱਦਾਂ ਲਾਗੋਂ ਕੋਈ ਲੰਘੇ ਉਹਨੂੰ ਪਤਾ ਹੋਵੇ। ਆਹ ਸਾਰਾ ਲੱਗ ਗਿਆ ਇੱਥੇ।
ਇੱਥੋਂ ਤੱਕਰ ਤੇ ਉਹ ਆਉਂਦਾ ਹੀ ਆਉਂਦਾ, ਤੇ ਮਗਰ ਜਿੰਨਾ ਕਿ ਚੱਲਦਾ ਨਾ, ਆਹ ਦੇਖੋ ਆ ਮਗਰ ਕਿੰਨਾ ਵਾ ਇੱਥੋਂ ਪੰਦਰਾਂ ਕਰਮਾਂ ਤੇ ਮਗਰ ਹੋਊਗਾ ਪੱਕਾ ਹੀ। ਇੱਥੋਂ ਤੱਕਰ ਆ ਆ ਸੇਫਟੀਆਂ ਲਾਤੀਆਂ ਉਹਨਾਂ ਨੇ, ਆਹ ਦੋਵੇਂ ਲੱਗ ਗਏ ਆ। ਉਹਨਾਂ ਦਾ ਜਿਹੜਾ ਆਪਣਾ ਕੀ ਕਹਿੰਦੇ ਹੁੰਦੇ ਰੈਸਟ ਏਰੀਆ, ਮੈਂ ਉੱਧਰ ਰੁਕਿਆ ਤੇ ਮੈਂ ਦੇਖਿਆ, ਮੇਰੇ ਮਨ 'ਚ ਬੜੇ ਚਿਰ ਦਾ ਇਹ ਕਿ ਇਹਦੀ ਵੀਡੀਓ ਬਣਾਈ ਜਾਵੇ, ਤੇ ਬਣਾਈ ਅੱਜ ਆਪਾਂ। ਮੈਂ ਵਾਪਸ ਟਰੱਕ 'ਚ ਆ ਗਿਆ ਤੇ ਉਹ ਪਤਾ ਕੀ ਚੀਜ਼ ਆ, ਮੈਂ ਦੱਸਦਾ ਵੀ ਜਿਹੜੇ ਉਹਦੇ ਨਾਲ ਸਪੋਰਟ ਕਰਦੇ ਆ ਨਾ, ਜਿਹੜੇ ਡਰਾਈਵਰ ਆ, ਉਹਨਾਂ ਨੂੰ ਤੇ ਬੈੱਡ ਬੁੱਡ ਜਿੱਦਾਂ ਮੇਰੇ ਲੱਗਾ ਹਨਾ, ਉਹ ਸੋ ਜਾਂਦੇ ਆ। ਅੰਦਰ ਹੀ ਸਾਰਾ ਸਿਸਟਮ ਲੱਗਾ ਹੋਇਆ ਵਾ। ਪਿਛਲੇ ਪਾਸੇ ਜਿਹੜੇ ਸਪੋਰਟ ਕਰਦੇ ਆ, ਉਹਨਾਂ ਕੋਲ ਵਾਇਰਲੈਸ ਆ, ਉਹਦੇ ਕੋਲ ਅੱਗੇ ਵਾਇਰਲੈਸ ਆ, ਵੀ ਉੱਥੋਂ ਕੰਟਰੋਲ ਹੁੰਦਾ ਵੀ ਇੱਦਾਂ ਮੁੜਨਾ, ਉੱਦਾਂ ਮੁੜਨਾ, ਕਿਉਂਕਿ ਮੇਰੇ ਸਾਹਮਣੇ ਆਉਣ ਡੇ, ਮੈਂ ਫੋਨ ਉਦੋਂ ਯੂਜ਼ ਨਹੀਂ ਕਰ ਸਕਦਾ, ਬੜਾ ਉੱਪਰੋਂ ਕੱਟ ਲੈ ਕੇ ਆਉਣਾ ਪੈਂਦਾ ਇਹਦੇ ਲਈ। ਸੋ ਜਦੋਂ ਇਹ ਸਾਰਾ ਕੁਝ, ਮਤਲਬ ਇਹ ਹੈ ਕਿ ਅੰਦਰ ਸਾਰਾ ਸਿਸਟਮ ਲੱਗਾ ਹੋਇਆ ਵਾ ਜਿੱਦਾਂ ਆਪਰੇਟ ਕਰਨਾ ਤੇ, ਪਰ ਜਿਹੜੇ ਸਕੋਡ ਵਾਲੇ ਆ, ਉਹ ਵਿਚਾਰਿਆਂ ਨਾਲ ਬੜਾ ਧੱਕਾ ਕਿ ਉਹਨਾਂ ਨੂੰ ਆਪਣੀ ਪਿਕਅਪ ਦੇ ਵਿੱਚ ਹੀ ਸੌਣਾ ਪੈਂਦਾ। ਮੈਂ ਦੂਜੇ ਇੱਕ ਦੀ ਸਕੋਡ ਦੇਖੀ, ਉਹਨਾਂ ਵਿੱਚ ਵਾਹਵਾ ਕੱਪੜੇ ਕੁੱਪੜੇ ਜਿਹੇ ਰੱਖੇ, ਉੱਥੇ ਹੀ ਸੌਣ ਡਿਆ। ਪਰ ਤਨਖਾਹ ਵੀ ਚੰਗੀ ਮਿਲਦੀ ਹੋਊਗੀ ਬਾਬੇ, ਕੋਈ ਇਹੋ ਜਿਹਾ ਨਹੀਂ ਵੀ ਵਧੀਆ ਤਨਖਾਹ ਮਿਲਦੀ ਹੋਊਗੀ। ਹੋ ਸਕਦਾ ਮੋਟਲ ਵੀ ਕਰ ਲੈਂਦੇ ਹੁਣ ਜਿੱਥੇ, ਪਰ ਇਹੋ ਜਿਹੀ ਜਗ੍ਹਾ ਜਿੱਥੇ ਹੁਣ ਰੋਕਿਆ, ਇੱਥੇ ਮੋਟਲ ਨਹੀਂ ਹੋ ਸਕਦਾ। ਸੋ ਇਹ ਹੈ ਕਿ ਕੰਮ ਤੇ ਬਾਹਲਾ ਜੋਖਮ ਵਾਲਾ ਹਨਾ, ਮਾੜਾ ਜਿਹਾ ਹਵਾ ਦਾ ਜ਼ਿਆਦਾ ਝਟਕਾ ਆ ਜੇ ਜਾਂ ਕੋਈ ਉੱਦਾਂ, ਪਰ ਇਹ ਕਰਨਾ ਪੈਣਾ। ਇਹ ਉਹ ਚੀਜ਼ ਆ ਜਿਹੜੀ ਨਾ ਆਪਣੇ ਲਾਈ ਹੁੰਦੀ ਵਿੰਡ ਹੁੰਦੀਆਂ ਨੀ ਛਤਰੀ, ਪੱਖੇ ਜੇ ਘੁੰਮਦੇ ਰਹਿੰਦੇ ਉੱਚੇ ਜੇ ਕਰਕੇ, ਉਹ ਆ ਤੇ ਉਹ ਲੈ ਕੇ ਜਾਣ ਡੇ ਆ। ਤੇ ਮੈਂ ਉਹਨਾਂ ਨਾਲ ਜ਼ਿਆਦਾ ਗੱਲ ਨਹੀਂ ਕੀਤੀ, ਮੈਂ ਕਿਹਾ ਵੀ ਪਤਾ ਨਹੀਂ ਕੀ ਹਿਸਾਬ ਕਿਤਾਬ ਨਾਲ ਅਗਲਿਆਂ ਨੇ ਬੋਲਣਾ ਹਨਾ, ਵੀ ਪਰਮਿਸ਼ਨ ਦੇ ਦਿੱਤੀ, ਕਹਿੰਦੇ ਵੀਡੀਓ ਬਣਾ ਲਾ। ਸੋ ਬੜਾ ਪਿਆਰੀ ਚੀਜ਼ ਦੇਖਣ ਨੂੰ ਮਿਲੀ ਹੈ। ਰਿਸਕ ਆ ਬਾਬੇ ਬਹੁਤ ਤਗੜਾ।